ਮਿਹਰਾਨ ਤੋਂ ਉਪਰਥੇ

રાહમ ભક્તો કા જો યહાં પર સભી નામ ભક્તો કો યે આનંદ દેખા ઉત્સવ જો પદવશી હૈ ઉનકી દેખરેખ મેં ઓર યહાં કી ક્યાશiram આજ સારેયાં નુ પ્રભુ શ્રી નામ ઇસ પાવન દિવસ દેહાં શહેર વાસિયાં કે દેશ વાસિયાં નુ ਮੇਰੇ ਵੱਲੋਂ ਤੇ ਮੇਰੀ ਸ਼ਿਸ਼ਣਾ ਸਮਾਜ ਦੇ ਨੂੰ ਬਹੁਤ ਸਾਰੀਆਂ ਮੁਬਾਰਕਾਂ ਪ੍ਰਭੂ શ્રી ਰਾਮ ਦਾ ਸ਼ੁਭਾਪਰਾਪਤ ਕਰ ਲਈ ਆ ਕਿ ਜੋਸ਼ ਜਗਾ ਲੱਗੀਆਂ ਗਈਆਂ ਵਾ ਜੋ ਭਗਤ ਅੱਜ ਪੂਰੀ ਖੇਤ ਪਰਕਮਾ ਕਰ ਰਿਹਾ ਮੇਰੇ ਵੱਲੋਂ ਤੇ ਮੇਰੀ ਸ਼ਿਸ਼ਣਾ ਸਮਾਜ ਨੂੰ ਬਹੁਤ ਸਾਰੀਆਂ ਮੁਬਾਰਕਾਂ ਆਜ ਰਾਜ ਉਹ ਘੜਾ ਵਾ ਬਹੁਤ ਜਿਆਦਾ ਘੜਾ ਵਾ ਅੱਜ ਰੋਧੀਆਂ ਦੇ ਵਿੱਚ ਨਰ ਦੇ ਵਿੱਚ ਅੱਜ ਕੋਤਰੀ ਜੋ ਨਗਰੀ ਹੈ ਜੋਧਾ ਨਗਰੀ ਬਣੀ ਪਈ ਹੈ ਉਹ ਮੈਂ ਇੱਕ ਵਾਰ ਫੇਰ ਦੂੰ ਤੁਹਾਡੇ ਮੀਡੀਆ ਦੇ ਮਦਮ ਉਹ ਸਾਰੇ ਅੱਗੇ ਦੇਖੋ ਜਿਲ੍ਹਾ ਜਲੰਧਰ ਵਿੱਚ ਅੱਜ ਕੱਢੀ ਗਈ ਸ਼ੋਭਾ ਯਾਤਰਾ ਜੋਗੀ ਰਾਮ ਨੌਮੀ ਦੇ ਉਪਲਖ ਵਿੱਚ ਕੱਢੀ ਗਈ ਸੀ ਉਸ ਦੀਆਂ ਮੈਂ ਸਾਰੇ ਦੇਸ਼ ਵਾਸੀਆਂ ਨੂੰ ਤੇ ਜ਼ਿਲ੍ਹਾ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦੀ ਹਾਂ ਤੇ ਪੰਜਾਬ ਕੇਸਰੀ ਗਰੁੱਪ ਨੂੰ ਵੀ ਬਹੁਤ-ਬਹੁਤ ਮੁਬਾਰਕਬਾਦ ਇਹ ਇਹ ਜੋ ਦੇਸ਼ ਵਿੱਚ ਤਿਉਹਾਰ ਮਨਾਏ ਜਾਂਦੇ ਹਨ ਉਹ ਸਾਡੀ ਸੱਭਿਆਚਾਰਕ ਤੇ ਭਾਈਚਾਰਕ ਸਾਂਝ ਦੇ ਪ੍ਰਤੀਕ ਹੁੰਦੇ ਹਨ ਤੇ ਇਹ ਤਿਉਹਾਰ ਸਾਨੂੰ ਸਾਰਿਆਂ ਨੂੰ iracial ਮਿਲ ਕੇ ਮਨਾਉਣੇ ਚਾਹੀਦੇ ਹਨ ਤੇ ਆਮ ਆਦਮੀ ਪਾਰਟੀ ਵੱਲੋਂ ਸਾਰੀਆਂ ਹੀ ਸੰਗਤਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਮੈਡਮ ਕੀ ਨਾਮ ਹੈ ਆਪਣਾ ਮੇਰਾ ਨਾਮ ਜੀ ਗੁਰਪ੍ਰੀਤ ਕੌਰ ਹੈ ਮੈਂ ਜ਼ਿਲ੍ਹਾ ਜ਼ਿਲ੍ਹਾ ਪ੍ਰਧਾਨ ਮੈਲਾ ਵਿੰਗ ਜਲੰਧਰ ਥੈਂਕ ਯੂ